ਤੇ ਇਹਦੇ ਵਿੱਚ ਜੌਹਲ ਸਾਹਿਬ ਇਹ ਵੀ ਸੀ ਕਿ ਜੋ ਮੇਨ ਮਾਸਟਰਮਾਈਂਡ, ਜਿਹਨੂੰ ਰਿੰਗ ਲੀਡਰ ਕਿਹਾ ਜਾ ਰਿਹਾ, ਤੇ ਪੁਲਿਸ ਮੁਤਾਬਕ ਹੈ, ਉਹ ਗੁਰਵਿੰਦਰ ਸਿੰਘ ਹੈ, ਸਿਡਨੀ ਦਾ ਨਿਵਾਸੀ ਹੈ। ਇਹਦੇ ਵਿੱਚ ਜੌਹਲ ਸਾਹਿਬ ਟੋਟਲ ਸੱਤ ਜਾਣੇ ਫੜੇ ਗਏ ਸੀ, ਜਿਹਦੇ ਵਿੱਚ ਦੋ ਕੈਨੇਡੀਅਨ ਵੀ ਨੇ, ਤੇ ਜਿਨ੍ਹਾਂ ਬਾਰੇ ਅਮਨ ਕੰਗ ਤੇ ਮਨੀ ਧਾਲੀਵਾਲ ਦੱਸਿਆ ਜਾ ਰਿਹਾ। ਤੇ ਸੱਤ ਜਣਿਆਂ ਦੇ ਵਿੱਚੋਂ ਅਸੀਂ ਦੇਖਿਆ ਵੀ ਇੱਕ ਆਸਟ੍ਰੇਲੀਅਨ ਸੀ ਗੁਰਵਿੰਦਰ ਸਿੰਘ, ਜਿਹੜਾ ਇਹ ਪ੍ਰਮੁੱਖ ਦੱਸਿਆ ਜਾ ਰਿਹਾ ਇਹਦੇ ਵਿੱਚ, ਤੇ ਦੋ ਕੈਨੇਡੀਅਨਸ ਵੀ ਫੜੇ ਗਏ ਨੇ। ਤਾਂ ਇਹਦੇ ਵਿੱਚ ਇਹ ਵੀ ਹੈ ਜੌਹਲ ਸਾਹਿਬ ਕਿ ਆਸਟ੍ਰੇਲੀਆ ਦੇ ਵਿੱਚ ਜੇਕਰ ਆਪਾਂ ਕੈਨੇਡਾ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਡਰੱਗ ਰਿਲੇਟਡ ਜੋ ਸਜ਼ਾਵਾਂ ਵੀ ਨੇ ਕਾਫੀ ਵੱਧ ਨੇ। ਤਾਂ ਇਹ ਵੀ ਪੋਸੀਬਿਲਿਟੀ ਹੈ ਕਿ ਇਹ ਗੁਰਵਿੰਦਰ ਸਿੰਘ ਨੂੰ ਹੋ ਸਕਦਾ ਕਿ ਉਮਰ ਭਰ ਦੀ ਸਜ਼ਾ ਹੋ ਜਾਵੇ, ਉਮਰ ਭਰ ਉਸ ਨੂੰ ਜੇਲ੍ਹ ਦੇ ਵਿੱਚ ਰਹਿਣਾ ਜਾਵੇ, ਉਹਨੂੰ ਰਹਿਣਾ ਪਵੇ। ਤਾਂ ਇਹ ਵੀ ਪਤਾ ਲੱਗਾ ਕਿ ਗੁਰਵਿੰਦਰ ਸਿੰਘ ਦੇ ਜੋ ਪਿਤਾ ਜੀ ਨੇ ਆਸਟ੍ਰੇਲੀਆ ਦੇ ਵਿੱਚ ਇੱਕ ਧਾਰਮਿਕ ਸੰਸਥਾਨ ਦੇ ਨਾਲ ਵੀ ਜੁੜੇ ਹੋਏ ਨੇ, ਪ੍ਰਬੰਧਕ ਕਮੇਟੀ ਦੇ ਵਿੱਚ ਵੀ ਨੇ ਵੱਡੇ ਅਹੁਦੇ ਦੇ ਉੱਪਰ। ਤੇ ਬੜੀ ਨਮੋਸ਼ੀਜਨਕ ਗੱਲ ਹੈ ਫਿਰ ਦੇਖੋ, ਅਗਰ ਪਰਿਵਾਰ ਇਸ ਤਰੀਕੇ ਦਾ ਹੋਵੇ ਤੇ ਤੁਹਾਡਾ ਨਾਮ ਇਹੋ ਜਿਹੇ ਕੰਮਾਂ ਦੇ ਵਿੱਚ ਆਵੇ, ਕਿਉਂਕਿ ਬਾਕੀ ਦੋਸ਼ ਲਾਏ ਨੇ, ਦੋਸ਼ ਅਦਾਲਤਾਂ ਨੇ ਸਾਬਤ ਕਰਨੇ ਆ, ਪਰ ਇਸ ਤਰੀਕੇ ਦੀ ਜਦੋਂ ਫਿਰ ਫੋਟੋਆਂ, ਤਸਵੀਰਾਂ, ਨਾਮ ਦੁਨੀਆ ਭਰ ਦੇ ਵਿੱਚ ਜਦੋਂ ਆਉਂਦੇ ਨੇ ਜੌਹਲ ਸਾਹਿਬ, ਤਾਂ ਇਹਦੇ ਵਿੱਚ ਫਿਰ ਇਹ ਨਮੋਸ਼ੀ ਬਹੁਤ ਹੁੰਦੀ ਹੈ। ਤਾਂ ਇਹਦੇ ਨਾਲ ਜੌਹਲ ਸਾਹਿਬ ਇਹ ਵੀ ਆ ਕਿ ਮੈਂ ਅੱਜ ਇਹ ਪੜ੍ਹ ਰਿਹਾ ਸੀ ਕਿ ਪੀਲ ਰੀਜਨਲ ਪੁਲਿਸ ਵੱਲੋਂ ਇਹ ਕੱਲ੍ਹ ਨੂੰ, ਯਾਨੀ ਕਿ ਮੰਗਲਵਾਰ ਵਾਲੇ ਦਿਨ ਸਵੇਰੇ 9 ਵਜੇ, 9:10 ਦੇ ਕਰੀਬ ਜਿਹੜਾ ਸਮਾਂ ਆ ਸਵੇਰ ਦਾ, 9 ਕੁ ਵਜੇ ਇਹਨਾਂ ਦੀ ਪ੍ਰੈਸ ਕਾਨਫਰੰਸ ਸ਼ੁਰੂ ਹੋਣੀ ਆ। ਤਾਂ ਇਹਨਾਂ ਨੇ ਉਸ ਕੁ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ, ਕਹਿੰਦੇ ਵੀ ਟਰਾਂਸਨੈਸ਼ਨਲ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਆ। ਕਹਿੰਦੇ ਵੀ ਇਹ ਇਤਿਹਾਸਿਕ ਯਾਨੀ ਕਿ ਇਹ ਰਿਕਵਰੀ ਹੋਈ ਹੈ। ਹੁਣ ਇਹ ਕਿਸ ਚੀਜ਼ ਦੀ, ਕਿਹੜੀ ਡਰੱਗ ਦੀ ਰਿਕਵਰੀ ਹੋਈ ਆ, ਕਿੰਨੇ ਜਣੇ ਗ੍ਰਿਫਤਾਰ ਹੋਏ ਨੇ, ਕਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਜਿਹੜੀ ਹੈ, ਇਹਨੂੰ ਟਰਾਂਸਨੈਸ਼ਨਲ ਰੈਕਟ ਦੇ ਨਾਲ ਜੋੜਿਆ ਜਾ ਰਿਹਾ। ਭਾਵ ਇਹ ਹੈ ਕਿ ਇਹਦੇ ਵਿੱਚ ਇਕੱਲਾ ਕੈਨੇਡਾ ਇਨਵੋਲਵ ਨਹੀਂ ਹੈ, ਕੈਨੇਡਾ ਤੋਂ ਇਲਾਵਾ ਹੋਰ ਮੁਲਕ ਵੀ ਇਨਵੋਲਵ ਇਹਦੇ ਵਿੱਚ ਹੈਗੇ ਨੇ। ਹੋ ਸਕਦਾ ਅਮਰੀਕਾ, ਮੈਕਸੀਕੋ ਜਾਂ ਕੋਈ ਹੋਰ ਮੁਲਕਾਂ ਦੀ ਵੀ ਨਾਮ ਵਿੱਚ ਆਵੇ। ਸੋ ਟਰਾਂਸਨੈਸ਼ਨਲ ਜਿਹੜਾ ਡਰੱਗ ਰੈਕਟ ਹੈ, ਇਹ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਉਹਦਾ ਪਰਦਾਫਾਸ਼ ਕੱਲ੍ਹ ਨੂੰ ਜਿਹੜਾ ਹੋਇਆ ਉਹਨੂੰ ਕਰਨਾ ਆ। ਤਾਂ ਦੇਖੋ ਇਹਦੇ ਵਿੱਚ ਕਿਹਦਾ ਕਿਹਦਾ ਨਾਮ ਆਉਂਦਾ ਆ, ਕਿੰਨੇ ਕੁ ਜਣੇ ਇਹਦੇ ਚ ਇਨਵੋਲਵ ਆਉਂਦੇ ਨੇ, ਕਿਉਂਕਿ ਪੀਲ ਰੀਜਨ ਨੇ ਇਹ ਪੁਲਿਸ ਜਿਹੜੀ ਆ ਉਹਨੇ ਕੰਮ ਕੀਤਾ ਆ। ਤਾਂ ਉਮੀਦ ਇਹੀ ਆ ਕਿ ਆਪਣੇ ਬਰੈਂਪਟਨ, ਮਿਸੀਸਾਗਾ ਦੇ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ, ਸੋ ਉਹਨਾਂ ਵਿੱਚੋਂ ਵੀ ਕੁਝ ਨਾਮ ਹੋ ਸਕਦੇ ਨੇ ਜਿਹੜੇ ਕਿ ਇਸ ਡਰੱਗ ਰੈਕਟ ਦੇ ਵਿੱਚ ਸ਼ਾਮਲ ਸਨ।
ਬਿਲਕੁਲ, ਕੁਲਤਨ ਭਾਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕੁਝ ਘੰਟੇ ਹੀ ਹੈ ਵਿੱਚ ਪੁਲਿਸ ਇੱਕ ਬਹੁਤ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਆ ਤੇ ਉਹਦੇ ਵਿੱਚ ਦੇਖੋ ਫਿਰ ਕਿੰਨੇ ਕੁ ਪੰਜਾਬੀਆਂ ਦੇ ਜਿਹੜੇ ਨਾਂ ਖੁੱਲ੍ਹ ਕੇ ਆਉਂਦੇ ਆ। ਤੇ ਜੇ ਆਪਾਂ ਦੂਜੇ ਬੰਨੇ ਝਾਤ ਮਾਰਦੇ ਆ ਕੁਲਤਨ ਭਾਜੀ, ਤਾਂ ਇਸ ਵੇਲੇ ਵੈਸੇ ਤਾਂ ਕਾਫੀ ਮਹੀਨਿਆਂ ਤੋਂ ਜਿਹੜੀ ਇਹ ਤਲਵਾਰ ਲਟਕਦੀ ਆ ਰਹੀ ਹੈ, ਸਾਡੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਆਏ ਸਨ ਤੇ ਹੁਣ ਫਿਰ ਇੱਕ ਵਾਰੀ ਪਿਛਲੇ ਕਈ ਦਿਨਾਂ ਤੋਂ ਇਹ ਖਬਰਾਂ ਵੀ ਸੁਣਨ ਨੂੰ ਮਿਲ ਰਹੀਆਂ ਕਿ ਸਟੂਡੈਂਟ ਬੱਚਿਆਂ ਵੱਲੋਂ ਇੱਕ ਵਾਰੀ ਫਿਰ ਇੱਕ ਜਗ੍ਹਾ ਤੇ ਧਰਨਾ ਲਾਇਆ ਜਾ ਰਿਹਾ। ਪਰ ਧਰਨੇ ਦੇ ਨਾਲ ਨਾਲ ਕੁਲਤਰਨ ਭਾਜੀ, ਇੱਕ ਅੱਜ ਬੱਚੇ ਦੇ ਨਾਲ ਮੇਰੀ ਗੱਲਬਾਤ ਹੁੰਦੀ ਸੀ, ਚਲੋ ਉਹ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੈਗਾ ਆ ਇੱਥੇ ਅਧਿਕਾਰ, ਤੇ ਉਹ ਕਹਿੰਦਾ ਜੀ ਸਾਨੂੰ ਇੱਕ ਵਧੀਆ ਸੁਪਨੇ ਦਿਖਾਲ ਕੇ ਸਾਨੂੰ ਕੈਨੇਡਾ ਵਰਗੀ ਧਰਤੀ ਤੇ ਲਿਆਂਦਾ ਗਿਆ ਤੇ ਹੁਣ ਸਾਡਾ ਕੋਈ ਕਹਿੰਦਾ ਬਾਂਹ ਤੇ ਬਹੁਤ ਦੂਰ ਦੀ ਗੱਲ ਆ, ਹੁਣ ਸਾਡੀ ਕੋਈ ਉਂਗਲੀ ਵੀ ਫੜਨ ਨੂੰ ਤਿਆਰ ਨਹੀਂਗਾ।
ਦੇਖੋ ਜੌਹਲ ਸਾਹਿਬ, ਇੱਕ ਨਾ ਅੱਜ ਮੈਂ ਸਵੇਰੇ ਹੀ ਇੱਕ ਖਬਰ ਪੜ੍ਹੀ ਸੀਗੀ, ਜੋ ਕਿ ਪੰਜਾਬ ਨਾਲ ਰਿਲੇਟਡ ਹੈ। ਸੋ ਉੱਥੇ ਹੋਇਆ ਕੀ ਹੈ ਅਸਲ ਦੇ ਵਿੱਚ ਕਿ ਇੱਕ ਨੌਜਵਾਨ ਹੈ ਜਿਹੜਾ ਪਿੰਡ ਦਾ ਸੁੱਖਪੁਰਾ ਆ, ਬਰਨਾਲਾ ਡਿਸਟ੍ਰਿਕਟ ਦੇ ਵਿੱਚ, ਤੇ ਨਾਂ ਇਸ ਨੌਜਵਾਨ ਦਾ ਦਿਲਪ੍ਰੀਤ ਸਿੰਘ ਹੈ, 20 ਸਾਲ ਇਸ ਦੀ ਉਮਰ ਹੈ। ਤੇ ਇਹਦਾ ਜੌਹਲ ਸਾਹਿਬ ਵੀਜ਼ਾ ਨਹੀਂ ਲੱਗਾ ਕੈਨੇਡਾ ਦਾ। ਸੋ ਇਹਨੇ ਵੀਜ਼ੇ ਲਈ ਅਪਲਾਈ ਕੀਤਾ ਸੀਗਾ, ਵੀਜ਼ਾ ਇਹਦਾ ਰਿਜੈਕਟ ਹੋ ਗਿਆ। ਤਾਂ ਇਹਨੂੰ ਇੰਨਾ ਗਮ ਲੱਗਾ ਕਿ ਮੇਰਾ ਵੀਜ਼ਾ ਰਿਜੈਕਟ ਹੋ ਗਿਆ ਜੌਹਲ ਸਾਹਿਬ, ਤੇ ਇਹਨੇ ਇਹਦੇ ਇੱਕ ਅੰਕਲ ਦੀ ਇੱਕ ਬੰਦੂਕ ਸੀਗੀ, ਉਹ ਅੰਕਲ ਦੀ ਬੰਦੂਕ ਲੈ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਿਆ। ਮਤਲਬ ਕਿ ਇਹਤੋਂ ਬਰਦਾਸ਼ਤ ਨਹੀਂ ਹੋਇਆ ਕਿ ਮੇਰਾ ਇਸ ਤਰੀਕੇ ਦੇ ਨਾਲ ਕੈਨੇਡਾ ਜਾਣ ਦਾ ਸੁਪਨਾ ਟੁੱਟ ਗਿਆ। ਕਿਉਂਕਿ ਦੇਖੋ, ਵੀਜ਼ਾ ਰਿਫਿਊਜ਼ ਹੋਇਆ, ਹਾਂਜੀ। ਜੇ ਤੁਹਾਡਾ ਇੱਕ ਰਾਹ ਬੰਦ ਹੋਇਆ, ਕੱਲ੍ਹ ਨੂੰ ਕੋਈ ਦੂਜਾ ਰਾਹ ਖੁੱਲ੍ਹ ਜਾਊਗਾ। ਇੱਕ ਕੈਟੇਗਰੀ 'ਚ ਵੀਜ਼ਾ ਨਹੀਂ ਮਿਲਿਆ, ਹੋ ਸਕਦਾ ਪੋਸੀਬਿਲਿਟੀ ਹੈ ਕੱਲ੍ਹ ਨੂੰ ਕੋਈ ਦੂਜੀ ਕੈਟੇਗਰੀ 'ਚ ਵੀਜ਼ਾ ਮਿਲ ਜਾਏ। ਪਰ ਦੇਖੋ, ਨਮੋਸ਼ੀ ਇੰਨੀ ਹੋਈ, ਦਿਲ ਨੂੰ ਉਹ ਗੱਲ ਜੱਚੀ ਨਹੀਂ ਗਈ ਤੇ ਆਪਣੀ ਜੀਵਨ ਲੀਲਾ ਜਿਹੜੀ ਖਤਮ ਕਰ ਲਈ। ਹੁਣ ਮੇਰਾ ਇਹ ਖਬਰ ਦੇਣ ਦਾ ਜੌਹਲ ਸਾਹਿਬ ਮਤਲਬ ਇਹ ਸੀ ਕਿ ਜਦੋਂ ਅਸੀਂ ਭਾਰਤ ਤੋਂ ਕੈਨੇਡਾ ਆਉਣਾ ਹੁੰਦਾ ਤੇ ਸਾਨੂੰ ਇਹ ਹੁੰਦਾ ਕਿ ਕੋਈ ਨਾ ਕੋਈ ਤਰੀਕਾ, ਕੋਈ ਨਾ ਕੋਈ ਜਰੀਆ ਬਣ ਜਾਏ। ਮੰਨ ਲਓ ਕਿ ਭਾਵੇਂ ਅਸੀਂ ਸਟੂਡੈਂਟ ਬੇਸ ਤੇ ਆ ਜਾਈਏ, ਭਾਵੇਂ ਐਜ਼ ਏ ਵਿਜ਼ਟਰ ਆ ਜਾਈਏ, ਵਿਆਹ ਕਰਾ ਕੇ ਆ ਜਾਈਏ, ਪੁਆਇੰਟ ਸਿਸਟਮ ਤੇ ਆ ਜਾਈਏ, ਨਾਲ ਸਪਾਊਸ ਬਣ ਕੇ ਆ ਜਾਈਏ, ਭਾਵੇਂ ਮੰਨ ਲਓ ਕੋਈ ਵੀ ਤਰੀਕਾ ਅਪਣਾ ਕੇ ਅਸੀਂ ਇਸ ਮੁਲਕ ਦੇ ਵਿੱਚ ਪਹੁੰਚ ਜਾਈਏ ਤੇ ਇੱਥੇ ਆ ਕੇ ਆਪਣੇ ਆਪ ਨੂੰ ਸੈਟਲ ਕਰ ਲਈਏ। ਪਰ ਜੌਹਲ ਸਾਹਿਬ, ਤੁਸੀਂ ਅਗਰ ਪਿਛਲੇ 3-4 ਸਾਲਾਂ ਦੇ ਪ੍ਰੋਗਰਾਮ ਦੇਖ ਲਓ, ਤੁਸੀਂ ਖੁਦ ਵੀ ਹੋਸਟ ਕੀਤੇ ਨੇ, ਹਾਂਜੀ। ਜਾਂ ਤੁਹਾਡੇ ਨਾਲ ਹੋਰ ਵੀ ਜਿਹੜੇ ਗੈਸਟ ਹੋਣਗੇ, ਤੇ ਕਿੰਨੀ ਵਾਰ ਇਹ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਈਆਂ ਕਿ ਇਹ ਜੋ ਇੱਥੇ ਵੱਖ-ਵੱਖ ਕੰਮ ਹੋਏ ਨੇ, ਜਿਸ ਢੰਗ ਨਾਲ ਤੇ ਮਾਹੌਲ ਖਰਾਬ ਹੋਇਆ, ਇਹ ਸਾਰੇ ਤਾਂ ਨਹੀਂ ਕਰਦੇ ਸੀਗੇ। ਇਹ ਗਿਣਤੀ ਤਾਂ ਜੌਹਲ ਸਾਹਿਬ ਵਿੱਚੋਂ 10% ਹੋਣਗੇ, 15 ਹੋਣਗੇ, ਥੋੜ੍ਹੇ ਹੋਣਗੇ। ਹਾਂਜੀ। ਪਰ ਉਹਦੇ ਨਾਲ ਜੌਹਲ ਸਾਹਿਬ ਹੋਇਆ ਕੀ ਆ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਨਾ ਇੱਕ ਧਾਰਨਾ ਬਣ ਗਈ ਲੋਕਾਂ ਦੇ ਵਿੱਚ, ਖਾਸ ਤੌਰ ਤੇ ਜਿਹੜਾ ਇੱਥੇ ਦੇ ਮੇਨ ਸਟ੍ਰੀਮ ਭਾਈਚਾਰਾ ਆ, ਵੀ ਜੋ ਇੰਨੀ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਆ ਰਹੇ ਨੇ, ਖਾਸ ਤੌਰ ਤੇ ਭਾਰਤ ਵਰਗੇ ਮੁਲਕਾਂ ਤੋਂ ਆ ਰਹੇ ਨੇ, ਵੀ ਇਹ ਇੱਥੇ ਆ ਕੇ ਮਾਹੌਲ ਨੂੰ ਉਨਾ ਵਧੀਆ ਨਹੀਂ ਬਣਾ ਰਹੇ ਤੇ ਬਹੁਤ ਸਾਰੇ ਗਲਤ ਕੰਮਾਂ ਦੇ ਵਿੱਚ ਉਹਨਾਂ ਦਾ ਨਾਮ ਆ ਰਿਹਾ। ਹਾਂਜੀ। ਤੇ ਕਿਉਂਕਿ ਜਦੋਂ ਫੋਟੋਆਂ ਆਉਂਦੀਆਂ ਨੇ, ਹੁਣ ਤੁਸੀਂ ਦੇਖੋ ਜਿਹੜੇ ਕਤਲ ਵੀ ਹੋਏ ਨੇ, ਉਹਨਾਂ ਦੇ ਵਿੱਚ ਜਿਹੜੇ ਕੈਨੇਡੀਅਨ ਸਿਟੀਜ਼ਨਸ ਨੂੰ ਮਾਰਿਆ ਗਿਆ, ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਕਰ ਲਓ, ਇੱਥੇ ਆਪਣੇ ਹਰਜੀਤ ਸਿੰਘ ਢੱਡਾ, ਉਹਨਾਂ ਦੀ ਗੱਲ ਕਰ ਲਓ, ਤੇ ਉਹਨਾਂ ਦੇ ਕਤਲਾਂ ਦੇ ਵਿੱਚ ਵੀ ਕੁਝ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਇਸ ਤਰੀਕੇ ਦੇ ਆਏ ਹੋਏ ਸੀ, ਉਹਨਾਂ ਦੇ ਨਾਂ ਜਿਹੜੇ ਆ ਰਹੇ ਨੇ।
ਹਰਜੀਤ ਸਿੰਘ ਢੱਡਾ।
ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜਾ ਮੇਨ ਸਟ੍ਰੀਮ ਭਾਈਚਾਰਾ, ਉਹਨਾਂ ਨੇ ਤਾਂ ਕਹਿਣਾ ਕਹਿਣਾ ਆ, ਆਪਣੇ ਭਾਈਚਾਰੇ ਚੋਂ ਵੀ ਜਿਹੜੀ ਸਪੋਰਟ ਹੁੰਦੀ ਆ, ਉਹ ਵੀ ਇਹਨਾਂ ਗੱਲਾਂ ਨਾਲ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਗਵਾਈ ਆ। ਸੋ ਮੇਰੇ ਵਰਗੇ, ਤੁਹਾਡੇ ਵਰਗੇ ਹੋਰ ਬਹੁਤ ਸਾਰੇ ਮੀਡੀਆ ਕਾਰ ਜ਼ੋਰ ਲਾਉਂਦੇ ਰਹੇ, ਦੱਸਦੇ ਰਹੇ ਵੀ ਇਹ ਚੀਜ਼ਾਂ ਨੇ ਗਾਹਾਂ ਜਾ ਕੇ ਤੁਹਾਡੇ ਵਾਸਤੇ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰਨੀਆਂ ਨੇ। ਜਦੋਂ ਗੱਲਾਂ ਫਿਰ ਮੇਨ ਸਟ੍ਰੀਮ ਮੀਡੀਆ 'ਚ ਆ ਜਾਂਦੀਆਂ ਨੇ, ਜਦੋਂ ਗੱਲਾਂ ਫਿਰ ਇਹ ਸਰਕਾਰਾਂ ਤੱਕ ਪਹੁੰਚ ਜਾਂਦੀਆਂ ਨੇ, ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ ਦੇਖੋ ਪਾਲਿਸੀਆਂ ਬਣਾਉਣੀਆਂ ਹੁੰਦੀਆਂ ਨੇ। ਹੁਣ ਤੁਸੀਂ ਦੇਖੋ ਕਿ ਜਿਹੜਾ ਰਿਫਿਊਜੀ ਵਾਲਾ ਕੰਮ ਵੀ ਸੀਗਾ, ਇਹ ਉਹਨੂੰ ਵੀ ਰੋਕਣ ਵਾਸਤੇ ਸਰਕਾਰ ਜਿਹੜਾ ਇਹ ਬਿੱਲ C5 ਲੈ ਕੇ ਆਈ ਆ ਕਿ ਤੁਸੀਂ 1 ਸਾਲ ਤੋਂ ਬਾਅਦ ਕੈਨੇਡਾ ਆ ਕੇ ਇੰਟਰਨੈਸ਼ਨਲ ਸਟੂਡੈਂਟਸ ਆਏ ਹੋ, ਕਿਸੇ ਵੀ ਢੰਗ ਤਰੀਕੇ ਨਾਲ ਆਏ ਹੋ, ਤੁਸੀਂ ਰਿਫਿਊਜੀ ਕਲੇਮ ਆਪਣਾ ਨਹੀਂ ਲਾ ਸਕਦੇ, ਤੁਸੀਂ 1 ਸਾਲ ਦੇ ਵਿੱਚ ਵਿੱਚ ਤੁਹਾਨੂੰ ਲਾਉਣਾ ਪਵੇਗਾ। ਤੇ ਨਵੇਂ ਸਟੂਡੈਂਟਸ ਦੀ ਗਿਣਤੀ ਵੀ ਘਟਾਈ ਗਈ ਆ, ਇਹ ਜਿਹੜੇ ਵੱਖ-ਵੱਖ ਤਰੀਕੇ ਦੇ ਵੀਜ਼ੇ ਵੀ ਦਿੱਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਗਿਣਤੀ ਘਟਾਈ ਜਾ ਰਹੀ ਹੈ। ਸੋ ਇਹ ਹੁਣ ਸਰਕਾਰ ਨੇ ਇੱਕ ਆਪਣੀ ਪਾਲਿਸੀ ਜਿਹੜੀ ਆ ਬਣਾਉਣ ਦੇ ਉੱਪਰ ਕੰਮ ਸ਼ੁਰੂ ਕੀਤਾ ਹੋਇਆ। ਇਹ ਧਰਨਿਆਂ ਦਾ, ਪ੍ਰੋਟੈਸਟ ਦਾ, ਜੌਹਲ ਸਾਹਿਬ, ਬਹੁਤ ਜ਼ਿਆਦਾ ਫਰਕ ਨਹੀਂ ਪੈਣਾ। ਸਰਕਾਰ ਭਾਵੇਂ ਕੰਜ਼ਰਵੇਟਿਵ ਦੀ ਬਣ ਜਾਂਦੀ, ਭਾਵੇਂ ਹੁਣ ਲਿਬਰਲ ਦੀ ਆ, ਇਹ ਉਹ ਇੱਕੋ ਹੀ ਤਰੀਕੇ ਦੀਆਂ ਪਾਲਿਸੀਆਂ ਰਹਿਣੀਆਂ ਸੀਆਂ। ਹੁਣ ਜਿਹੜੇ ਤਾਂ ਜੌਹਲ ਸਾਹਿਬ ਇਹਨਾਂ ਚੋਂ ਚੰਗੇ ਹੋਣਗੇ, ਜਿਨ੍ਹਾਂ ਕੋਲ ਹੁਨਰ ਹੋਊਗਾ, ਉਹ ਤਾਂ ਫਿਰ ਵੀ ਚਾਂਸ ਹੈਗੇ ਨੇ, ਗਾਹਾਂ ਆਪਣੇ ਆਪ ਨੂੰ ਪੱਕਿਆਂ ਕਰ ਸਕਦੇ ਨੇ। ਤੇ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈਗਾ, ਤਾਂ ਉਹਨਾਂ ਵਾਸਤੇ ਕੈਨੇਡਾ ਦੇ ਜਿਹੜੇ ਦਰਵਾਜ਼ੇ ਨੇ, ਉਹ ਹੁਣ ਦਿਨੋਂ ਦਿਨ ਜਿਹੜੇ ਤੰਗ ਹੁੰਦੇ ਜਾ ਰਹੇ ਨੇ।
ਬਿਲਕੁਲ ਕੁਲਤਨ ਭਾਜੀ, ਇਹ ਦੇਖੋ ਕੁਲਤਨ ਭਾਜੀ, ਕੀ ਚੱਕਰ ਕੀ ਬਣਿਆ ਕਿ ਕੁਛ ਕੁ ਜਿਹੜੇ ਸੀਗੇ ਜੇ ਸਟੂਡੈਂਟ ਵੀ ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ ਆ, there is no doubt, ਅਸੀਂ ਕਿਸੇ ਦੇ ਖਿਲਾਫ ਨਹੀਂ ਗੇ ਦੋਨੇ ਭਰਾ, ਪਰ ਇੱਕ ਚੀਜ਼ ਮੈਂ ਜ਼ਰੂਰ ਦੱਸ ਦਿੰਦਾ ਕਿ ਜਦੋਂ ਵੀ ਕੁਲਤਨ ਵੀਰੇ ਕਿ ਪੋਟਿਆਂ ਤੇ ਆਪਾਂ ਗਿਣ ਸਕਦੇ ਹਾਂ, ਚੋਰੀ ਕਿਤੇ ਹੁੰਦੀ ਆ ਤਾਂ ਪੰਜ ਸੱਤ ਬੰਦੇ ਸਾਡੇ ਹੀ ਆ, ਲੀਕਰ ਸਟੋਰਾਂ ਦੇ ਵਿੱਚ ਦਾਰੂ ਚੋਰੀ ਹੁੰਦੀ ਹੈ ਤਾਂ। ਕੁਲਤਨ ਭਾਜੀ, ਥੋੜੇ ਦਿਨ ਪਹਿਲਾਂ ਇੱਕ ਵੀਡੀਓ ਸ਼ਾਇਦ ਤੁਸੀਂ ਵੀ ਪਾਈ ਆ ਆਪਣੇ WhatsApp ਦੇ ਉੱਪਰ। ਮੈਂ ਇੱਕ ਹੋਰ ਬੇਨਤੀ ਕਰ ਦਿੰਦਾ, ਕੁਲਤਨ ਵੀਰੇ ਦਾ WhatsApp ਦਾ ਚੈਨਲ ਬਹੁਤ ਵਧੀਆ, ਬੜੀਆਂ ਨਵੀਆਂ ਨਵੀਆਂ ਨਿਊਜ਼ ਹੁੰਦੀਆਂ। ਇਸੇ ਤਰ੍ਹਾਂ ਕੁਲਤਨ ਪਧਿਆਣਾ ਸਾਹਿਬ ਦਾ TikTok ਤੇ ਵੀ ਚੈਨਲ ਆ, YouTube ਦਾ ਵੀ ਚੈਨਲ ਆ, ਜ਼ਰੂਰ ਉੱਥੇ ਵੀ ਜਾਇਆ ਕਰੋ, ਨਿਊਜ਼ ਵੀ ਦੇਖਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਕੁਲਤਨ ਭਾਜੀ, ਕਿ ਬਰਲਿੰਗਟਨ ਦੇ ਵਿੱਚ ਇੱਕ ਦਾਰੂ ਦਾ ਟਰੱਕ ਚੋਰੀ ਹੁੰਦਾ, ਤੁਸੀਂ ਸੁਣੀ ਇਹ ਨਿਊਜ਼?
ਜੀ, ਜੀ।
ਕਰਾਊਨ ਰਾਇਲ ਵਾਲਾ। ਤੁਸੀਂ ਦੱਸੋ ਯਾਰ, ਕੋਈ ਜਗ੍ਹਾ ਤਾਂ ਛੱਡ ਦਿਓ ਕਿ ਜਿੱਥੋਂ ਵੀ ਤੁਹਾਡਾ ਨਾਂ ਨਾ ਆਵੇ।
ਦੇਖੋ, ਮੈਂ ਜੌਹਲ ਸਾਹਿਬ ਉਹੀ ਗੱਲ ਕਹਿ ਰਿਹਾ ਸੀ ਨਾ ਕਿ ਜਦੋਂ ਫਿਰ ਇੱਕ ਮਾਹੌਲ ਬਣ ਜਾਂਦਾ। ਦੇਖੋ, ਕੈਨੇਡਾ ਦੇ ਵਿੱਚ ਹਰ ਕੋਈ ਚੰਗੀ ਆਸ ਨਾਲ ਹੀ ਆਉਂਦਾ ਆ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿੰਨੀਆਂ ਵੀ ਕੈਨੇਡਾ 'ਚ ਪ੍ਰੋਬਲਮਸ ਨੇ, ਭਾਵੇਂ ਘਰਾਂ ਦੀ ਪ੍ਰੋਬਲਮਸ ਨੇ ਜਾਂ ਜੋ ਵੀ ਪ੍ਰੋਬਲਮ ਆ, ਕੁਝ ਜੌਬਸ ਦੀ ਪ੍ਰੋਬਲਮ ਹੈ, ਸਾਰਿਆਂ ਲਈ ਆਪਾਂ ਕਹੀਏ ਵੀ ਇੰਟਰਨੈਸ਼ਨਲ ਸਟੂਡੈਂਟ ਦੋਸ਼ੀ ਨੇ ਜਾਂ ਬਾਹਰੋਂ ਆਏ ਲੋਕ ਦੋਸ਼ੀ ਨੇ। ਪਰ ਦੇਖੋ, ਇੱਕ ਚੀਜ਼ਾਂ ਨੂੰ ਸਾਨੂੰ ਸਮਝਣਾ ਚਾਹੀਦਾ ਹੈ ਵੀ ਅਸੀਂ ਇਹ ਜਿਹੜੇ ਵੀ ਮੁਲਕ ਚੱਲੇ ਆ, ਉਸ ਮੁਲਕ ਦੀਆਂ ਜੋ ਕਦਰਾਂ ਕੀਮਤਾਂ ਨੇ, ਜੋ ਉੱਥੇ ਦਾ ਕਾਨੂੰਨ ਹੈ, ਜੋ ਉੱਥੇ ਦਾ ਇੱਕ ਸਿਸਟਮ ਬਣਿਆ ਹੋਇਆ, ਉਹਦਾ ਅਸੀਂ ਸਤਿਕਾਰ ਕਰੀਏ ਤੇ ਸਾਡਾ ਨਾਮ ਚੰਗੇ ਕੰਮਾਂ 'ਚ ਆਵੇ। ਦੇਖੋ, ਮੈਂ ਸ਼ਾਇਦ ਤੁਸੀਂ ਧਿਆਨ ਦਿੱਤਾ ਹੋਣਾ ਜੌਹਲ ਸਾਹਿਬ, ਮੈਂ ਕੱਲ੍ਹ ਇੱਕ ਪੋਸਟ ਪਾਈ ਸੀ ਕਿ ਇੱਕ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਪੜ੍ਹਨ ਵਾਸਤੇ ਆਇਆ 2018 ਦੇ ਵਿੱਚ ਤੇ ਉਹਨੇ ਆਪਣੀ ਪੜ੍ਹਾਈ ਪੂਰੀ ਕੀਤੀ। ਇਹਦਾ ਨਾਮ ਸਰਬਜੀਤ ਸਿੰਘ ਹੈ ਜੀ। ਲੁਧਿਆਣਾ ਦੇ ਵਿੱਚ ਜਨਮਿਆ, ਉੱਥੇ ਪਲਿਆ ਬੜਾ ਹੋਇਆ, ਫਤਿਹਗੜ੍ਹ ਸਾਹਿਬ ਇਹਨੇ ਪੜ੍ਹਾਈ ਕੀਤੀ। 2018 ਚ ਕੈਨੇਡਾ ਆਇਆ, ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਸੀਗਾ ਤੇ 2023 ਦੇ ਵਿੱਚ ਪੱਕਾ ਹੋਇਆ। ਤਾਂ ਇਹਨੇ ਪਿਛਲੇ ਮਹੀਨੇ ਮਈ ਦੇ ਵਿੱਚ OPP ਵਾਸਤੇ ਜਿਹੜੀ ਟ੍ਰੇਨਿੰਗ ਹੁੰਦੀ ਆ, ਉਹਦੇ ਵਿੱਚ ਗ੍ਰੈਜੂਏਸ਼ਨ ਹੋ ਕੇ ਹੁਣ ਇਹ OPP ਅਫਸਰ ਬਣਿਆ ਮੁੰਡਾ।
ਵਾਹ ਜੀ ਵਾਹ, ਸਰਬਜੀਤ।
ਆਇਆ ਸਟੂਡੈਂਟ ਸੀਗਾ ਸਰਬਜੀਤ ਸਿੰਘ। ਹਾਂਜੀ। ਮੈਂ ਇਹਦੀ ਤਸਵੀਰ ਤੇ ਪੂਰਾ ਵੇਰਵਾ ਪਾਇਆ ਹੋਇਆ। ਦੇਖੋ, ਇਹ ਮੁੰਡਾ ਆ ਕੇ ਪੱਕਾ ਹੋ ਕੇ OPP ਦਾ ਇੱਕ ਬਹੁਤ ਵਧੀਆ ਅਫਸਰ ਬਣਿਆ ਆ। ਸਰਦਾਰ ਮੁੰਡਾ ਆ, ਇਹ ਬਹੁਤ ਸੋਹਣੀ ਪੱਗ ਬੰਨ੍ਹੀ ਹੋਈ ਆ। ਤੇ ਤੁਸੀਂ ਦੇਖੋ ਫਿਰ ਉਹਦੇ ਮਾਪੇ ਵੀ ਜਾਂ ਜਿਹੜੇ ਦੇਖਣ ਵਾਲੇ ਲੋਕ ਵੀ ਐਪਰੀਸ਼ੀਏਟ ਕਰਨਗੇ ਕਿ ਦੇਖੋ ਮੁੰਡਾ ਆਇਆ ਸੀਗਾ, ਇਹ ਪੜ੍ਹ ਲਿਖ ਕੇ ਇਹਨੇ